ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ ਤੇ ਅੱਜ ਆਪਾਂ ਸੀਗੇ ਗੁਰਮੁਖੀ ਪ੍ਰੋਗਰਾਮ ਤੇ, ਮੈਂ ਤੇ ਡੈਣੀ ਹੁਣ ਮੱਥਾ ਟੇਕਣ ਚੱਲੇ ਜੀ। ਹੁਣ ਸਾਨੂੰ ਨਿਕਲੇ ਨਵੀਂ ਕਿਸ਼ਤ, ਆਹ ਘਰ ਪਿਆ ਇਹਦਾ ਵੀ ਅੱਜ ਉਦਘਾਟਨ ਹੈਗਾ, ਗੁਰਦੁਆਰੇ ਗਏ ਸੀਗੇ ਤੇ ਆਪਾਂ ਨੂੰ ਨਵੀਂ ਕਿਸ਼ਤ ਨਿਕਲੇ ਤੇ ਆਪਾਂ ਚੱਲੇ ਗੈਰੀਕਾ ਨੂੰ ਛੱਡਣ ਤੇ ਗੈਰੀਕਾ ਨੂੰ ਛੱਡ ਕੇ ਆਉਣਾ ਹੈਗਾ ਭੋਗ ਤੇ, ਕੋਈ ਪ੍ਰੋਗਰਾਮ ਉਹਨਾਂ ਦੇ ਦਿਖਾਣ ਵੱਧ। ਤੇ ਆਹ ਡੈਣੀ ਦਾ ਘਰ, ਇਹ ਵੀ ਕਹਿੰਦਾ ਮੈਨੂੰ ਛੱਡ ਕੇ ਵੱਧਣੀ, ਹੁਣ ਇਹ ਵੀ ਆਊਗਾ ਉਦੋਂ ਤੁਹਾਨੂੰ ਦਿਖਾਉਂਦੇ ਆ। ਓਕੇ ਜੀ, ਭਾਬੀ ਹੁਣੀ ਹੋ ਗਏ ਰੈਡੀ ਤੇ ਆਹ ਦੇਖੋ ਕਿੰਨਾ ਗੈਰੀ ਆ ਗਿਆ। ਗੈਰੀ ਓਏ, ਆ ਗੈਰੀ ਆ ਗਿਆ ਤੇ ਆ ਡੈਣੀ ਬਹਿ ਗਿਆ ਜੀ। ਹੁਣ ਆ ਸੁੱਖੀ।
ਹਾਂਜੀ ਬਾਈ। ਨਹੀਂ ਹੋਰ
ਓਕੇ, ਹੁਣ ਅਸੀਂ ਪਹੁੰਚ ਗਏ ਬੱਧਨੀ ਕਲਾਂ ਤੇ ਬਾਣੀ, ਇਹ ਬਾਣੀ ਕਿੱਥੇ ਚੱਲੀ ਹੈ? ਬੋਲ ਪਾ ਬਾਣੀ, ਬਾਣੀ ਨਹੀਂ ਬੋਲਦੀ। ਤੇ ਆਪਣੀ ਹੈਰੀ ਆਂਟੀ ਤੇ ਦੂਜੀ ਆਪਣੀ ਭਾਬੀ ਗੈਰੀ ਓਏ, ਗੈਰੀ ਆ ਗਿਆ ਜੀ ਤੇ ਸੁੱਖੀ ਆ ਗਿਆ ਤੇ ਮੂਹਰੇ ਆ ਗਈ ਗੱਡੀ ਤੇ ਹੁਣ ਅਸੀਂ ਚੱਲੇ। ਚਲੋ ਰੁਕ ਜਾਓ ਇੱਕ ਮਿੰਟ, ਤੁਹਾਨੂੰ ਫਰੰਟ ਵੀ ਦਿਖਾ ਦਈਏ। ਹੁਣ ਆਪਾਂ ਬੱਧਨੀ ਪਹੁੰਚ ਗਏ ਜੀ। ਓਕੇ ਬਾਏ ਗਾਈਸ। ਆਪਾਂ ਭਾਬੀ ਦੀ ਭੂਆ ਦੇ ਪਿੰਡ ਪਹੁੰਚ ਗਏ ਤੇ ਆਪ ਭਾਬੀ ਭਾਬੀ ਨੇ ਦਿੱਤਾ ਪੰਜ ਸੌ ਸੈਕਿੰਡ ਦਾ, ਅਸੀਂ ਛੱਡਣ ਆਏ ਸੀ। ਵੇ ਬਣ ਗਏ, ਬੋਲਦੀ ਨਹੀਂ ਆਈ ਕੋ ਬਾਣੀ ਤਾਂ ਜਾ ਕੀ ਵੀਰੇ, ਤਾਂ ਜਾ ਕੇ
ਬਾਣੀ ਉਧਰ ਵੀਰੇ ਵੱਲ ਸੋਹਣਾ ਮੂੰਹ ਕਰਕੇ ਇੱਧਰ ਦੇਖੀਦਾ।
ਜੀ। ਹੁਣ ਆਪਾਂ ਡੈਣੀ ਨੂੰ ਵੀ ਚੜਾਤਾ ਡਾਲੇ ਤੋਂ ਉੱਤੇ, ਬੱਸ ਤੇ ਚੜ੍ਹਨ ਨੂੰ ਕਹਿੰਦਾ ਸੀ ਪਰ ਮੋਟਰਸਾਈਕਲ ਨੇ ਕਹਿਣਾ ਚੜਾਤਾ ਆਪਾਂ ਤੇ ਹੁਣ ਆਪਾਂ ਹੋ ਗਏ ਇਕੱਲੇ। ਹੁਣ ਆਪਾਂ ਬੱਧਨੀ ਕਲਾਂ ਰੁਕਣਾ। ਬੱਧਨੀ ਤੋਂ ਨਾ ਕੱਲ ਮੇਰੇ ਤੋਂ ਸ਼ੀਸ਼ਾ ਆਹ ਵਾਲਾ ਜੀ ਗੱਡੀ ਵੱਜ ਗਈ, ਫੋਨ ਆਏ ਗੇਟ ਦੇ ਵਿੱਚ ਵੱਜਿਆ ਸ਼ੀਸ਼ਾ ਤੇ ਟੁੱਟ ਗਿਆ। ਹੁਣ ਆਪਾਂ ਸ਼ੀਸ਼ਾ ਲੈ ਕੇ ਪਾਉਂਦੇ ਆ। ਓਕੇ ਬਾਏ, ਤੇ ਤੁਹਾਨੂੰ ਪਿੰਡ ਪਹੁੰਚ ਕੇ ਆਪਾਂ ਪ੍ਰੋਗਰਾਮ ਆ ਗਏ ਇੱਥੇ ਬੱਧਨੀ ਵਾਲਾ ਦੇ। ਕੀ ਹੈ ਬਾਈ ਦਾ ਨਾਮ ਹੈ? ਜਤਿਨ। ਜਤਿਨ ਜਤਿਨ ਦੇ ਆ ਗਏ ਆਪਾਂ ਉਹ ਦੂਜਾ ਕ੍ਰਸ਼ ਪੀਣ ਵਾਸਤੇ। ਤੇ ਕ੍ਰਸ਼ ਕਿੰਨੇ, ਕਿਹੜੇ ਕਿਹੜੇ ਕ੍ਰਸ਼ ਆ ਤੁਹਾਡੇ ਕੋਲੇ? ਨਹੀਂ ਪਤਾ ਨਹੀਂ ਵੀਰੇ, ਛੋਟਾ ਭਰਾ ਹੈਗਾ। ਤੇ ਚਲੋ ਠੀਕ ਆ, ਓਕੇ ਬਾਏ, ਆਪਾਂ ਪੀ ਕੇ ਤਾਂ ਆਪਾਂ ਪਾ ਲਿਆ ਸ਼ੀਸ਼ਾ ਐਂ ਦੱਸ ਕੇ ਹਨਾ। ਤੇ ਇਹ ਆਇਆ ਹੈਗਾ ਇੱਕ ਸੌ ਸੱਠ ਦਾ, ਦਸਾਂ ਦੀ ਫੈਵੀਕੁਇਕ ਲੱਗ ਗਈ। ਇੱਕ ਮਿੰਟ, ਲੋਕ ਖੋਲਣ ਵਾਲਾ ਹੈਗਾ ਜੀ। ਤੇ ਓਕੇ ਬਾਏ। ਹੋ ਗਈ ਲੜਾਈ ਜਲੇਬੀਆਂ ਨੂੰ ਲੈ ਕੇ। ਆਏ
ਹਾਂ ਹਾਂ ਹਾਂ, ਕੈਮਰਾ ਲਾ, ਕੈਮਰਾ ਇਹਨਾਂ ਤੇ।
ਹਾਂ ਓਏ, ਹਾਂ ਖਾ ਜਲੇਬੀ, ਹੱਥ ਕਰ ਆਦਾ, ਹੱਥ ਕਰ।
ਖਾ, ਤੂੰ ਵੀ ਖਾ।
ਇਹ ਜਲੇਬੀ ਆਪਣੀ ਆਪਾਂ ਹੀ ਆਪਦੇ ਸਾਲ ਚੋਂ ਚੱਕ ਕੇ ਰੱਖਤੀ ਜੀ ਇਹਨਾਂ ਦੀ। ਕਿੱਥੋਂ ਆਈ ਜਲੇਬੀ ਓਏ ਇਹ? ਕਿੱਥੋਂ ਆਈ ਜਲੇਬੀ? ਉਧਰਲੇ ਘਰ ਤੇ ਕਿੰਨੇ ਲੱਗੇ?
ਹਾਂ, ਲਾ ਲਾ ਤੂੰ ਕਿੰਨੇ ਲੱਗਦੇ? ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ। ਠੀਕ ਹੈ। ਕੀ ਕੀ ਪਾਇਆ ਉਹ ਚ?
ਸਾਰਾ ਹੀ ਪਾਇਆ ਵਾ, ਸਾਰਾ ਨਵਾਂ ਪਾਇਆ।
ਸਾਰਾ ਘਰ ਨਵਾਂ ਪਾਇਆ ਤੇ ਪੈਸੇ ਲੱਗੇ ਪੰਦਰਾਂ ਹਜ਼ਾਰ।
ਹਾਂ, ਅਜੇ ਤਾਂ ਕੰਜਰਾ ਰਹਿੰਦੇ ਆ, ਪਤਾ ਪੱਥਰ ਲਾਉਣ ਵਾਲਾ ਪਿਆ, ਪੌੜੀਆਂ ਚੜਾਉਣ ਵਾਲੀਆਂ ਪਈਆਂ ਉੱਤੇ।
ਪੈਸੇ ਕਿੰਨੇ ਲੱਗੇ?
ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ। ਇਹਨਾਂ ਨੇ ਘਰ ਪਾਇਆ ਜੀ, ਤੁਹਾਨੂੰ ਘਰ ਦਿਖਾਵਾਂਗੇ। ਪੰਦਰਾਂ ਹਜ਼ਾਰ ਰੁਪਏ ਲੱਗਿਆ ਉੱਤੇ ਸਾਰਾ ਹੀ।
ਹਲੇ ਹੋਰ ਹਲੇ ਪੱਥਰ ਲੱਗਣਾ ਹੈ ਨਾ?
ਹਾਂ, ਜੇ ਪੱਥਰ ਲੱਗਣਾ, ਹਾਂ, ਜੋੜੀਆਂ ਤਾਂ ਲਾਤੀਆਂ ਖੜੀਆਂ, ਜੋੜੀਆਂ ਪਾ ਕੇ ਟੂਟੀਆਂ ਪਾ ਕੇ ਸਾਰਾ ਪੰਦਰਾਂ ਹਜ਼ਾਰ ਲੱਗ ਗਿਆ।
ਪੱਥਰ ਲੱਗਣਾ ਤੇ ਲਾਈਟ ਦਾ ਕੰਮ ਹੋਣ ਵਾਲਾ ਤੇ ਜੋੜੀਆਂ ਲੱਗਣੀਆਂ, ਜੋੜੀਆਂ ਲਾ। ਠੀਕ ਹੈ ਜੀ। ਫਿਰ ਆਪਾਂ ਆ ਗਏ ਸੱਤੂਏ ਘਰੇ ਤੇ ਸੱਤੂਏ ਘਰੇ ਆ ਕੇ ਆਪਾਂ ਬਣਾਈ ਲੱਸੀ, ਲੱਸੀ ਦੀ ਮਾਰ ਕੇ ਫੈਂਟੀ ਤੇ ਫਿਰ ਆਪਾਂ ਪਕੌੜੇ ਵੀ ਖਾ ਲਏ, ਪਕੌੜੇ ਵੀ ਇਹਨਾਂ ਦੇ ਪਏ ਸੀ ਤੇ ਚਾਹ ਆਪਾਂ ਫੜਾ ਕੇ ਚਾਚੇ ਨੂੰ ਲੱਸੀ ਫੜਾ ਦਈਏ।
ਤਾਂ ਮੇਰੇ ਪੁੱਤ ਬੁਲਾਉਂਦਾ
ਆਹ ਭਗਤ ਸਿੰਘ ਦਾ ਫੈਨ ਆ ਜੀ, ਪਰ ਇਹ ਤੋਂ ਤੁਰਿਆ ਨਹੀਂ ਜਾਂਦਾ ਸਹੀ।
ਤੂੰ ਪੀਣਾ ਨਹੀਂ?
ਪੀਣਾ ਮੈਂ ਲਿਆਉਣਾ
ਬੇਟਾ।
ਨਾ, ਆਪਣੀ ਆ ਗਈ ਜੀ। ਦੱਸ ਕੀ ਕਹਿੰਦਾ ਸੀ ਓਏ? ਕਹੀਂ ਦੁਬਾਰਾ ਕੀ ਕਹਿੰਦਾ ਸੀ
ਉਹ ਗੱਲ ਨਿਬੜ ਗਈ।
ਦੱਸ।
ਹੁਣ ਇੱਕ ਬੜੀ ਹੁੰਦੀ ਹੈ ਗੱਲ।
ਇਹ ਬਈ ਹੈਗਾ ਸਤਨਾਮ, ਤੁਹਾਨੂੰ ਪਤਾ ਹੀ ਆ ਸੱਤੂ, ਇਹਦਾ ਘਰੇ ਵਿਹਲੇ ਬੈਠੇ ਦਾ ਗੁਜ਼ਾਰਾ ਨਹੀਂ ਹੁੰਦਾ ਸੀਗਾ ਤੇ ਇਹ ਆਪਣੇ ਬਲੌਗ ਦੇਖ ਦੇਖ ਕੇ ਤੇ ਇਹਦਾ ਗੁਜ਼ਾਰਾ ਹੁੰਦਾ ਗਾ ਸਾਰੀ ਦਿਹਾੜੀ।
ਟਾਈਮ ਪਾਸ ਕਰਦਾ ਇਹ ਆਪਣੇ ਵਲੌਗ ਦੇਖ ਕੇ ਬਾਈ। ਇਹ ਕਹਿੰਦਾ ਵੀ ਫੋਲੋ ਕਰੋ ਸਭ ਵੱਧ ਤੋਂ ਵੱਧ, ਇਹਨੂੰ ਸਬਸਕ੍ਰਾਈਬ ਕਰੋ ਚੈਨਲ ਨੂੰ, ਕਿਉਂਕਿ ਵੱਧ ਟਾਰ ਸਾਡੇ ਹੱਥ 'ਚ ਆ। ਤੇ ਇਹ ਕਹਿੰਦਾ ਵੀ ਅੱਜ ਮੇਰੇ ਕੱਟੋ ਨਹੁੰ ਤੇ ਬਾਅਦ 'ਚ ਮੈਨੂੰ ਨਵਾਇਓ ਵੀ। ਹੱਥ ਕਰ ਐਂ ਕਰ, ਆ ਨਹੁੰ ਇਹਦੇ ਜੀ ਕੱਟਣ ਲੱਗੇ ਆ ਤੇ ਤੂੰ ਆਪ ਤੋਂ ਕੱਟਣ ਹੀ ਜਾਂਦੇਗੇ ਤੇ ਬਾਏ ਤੇ ਨਹੁੰ ਕੱਟ ਕੇ ਤੁਹਾਨੂੰ ਦਿਖਾਉਂਦੇ ਆ ਟਾਈਮ ਲੈਪਸ ਦੇ। ਆਏ ਹੁਣ ਚਾਚੇ ਨੂੰ ਅਸੀਂ ਭੇਜਿਆ ਦਾਹ ਲੈਣ ਵਾਸਤੇ, ਦਾਹ ਨਾਲ ਇਹਦੇ ਕੱਟਾਂਗੇ ਨਹੁੰ ਹੁਣ। ਇੱਕ ਇਹਦੇ ਦੰਦਾਂ ਇੱਕ ਜਿੰਨੇ ਕੱਟੇ ਕੱਟੇ ਗਏ।
ਕੱਟਦੇ ਗਏ।
ਤੇ ਆਹ ਬਾਕੀ ਇੱਧਰ ਚਾਕੀ ਸਾਤੂ, ਆਹ ਦੇਖੋ ਜੀ ਦੰਦਾਂ ਦੰਦਾਂ ਦਾ ਵਾਲੇ ਤੇ ਉਹ ਭੇਜਿਆ ਗਿਆ ਲੈਣ ਵਾਸਤੇ ਦੰਦਾਂ ਵਾਲਾ ਜਿਹੜਾ ਇੱਟਾਂ ਵਾਲਾ ਬੁਰਸ਼ ਹੁੰਦਾ ਤੇ ਉਹਦੇ ਨਾਲ ਲਾ ਕੇ ਤੁਹਾਨੂੰ ਦਿਖਾਉਂਦੇ ਇਹਦੀ ਆਹ ਜਿਹੜਾ ਕਰੇਟਾ।
ਰੋਦਾ।
ਇਹ ਕਹਿੰਦਾ ਵੀ ਫੋਲੋ ਕਰੋ ਸਭ ਵੱਧ ਤੋਂ ਵੱਧ, ਇਹਨੂੰ ਸਬਸਕ੍ਰਾਈਬ ਕਰੋ ਚੈਨਲ ਨੂੰ, ਕਿਉਂਕਿ ਵੱਧ ਟਾਈਮ ਪਾਸ ਹੁੰਦਾ।